ਭਾਈੋ ਧਰਲੇ ਭਾਈ ਅਸੀਂ ਹੁਣੇ ਇਸ ਵਕਤ ਚੰਡੀਗੜ੍ਹ ਪੁਲਿਸ ਸਟੇਸ਼ਨ ਆ 11 ਸਥਿਤ ਜਿੱਥੇ ਸਾਡੇ ਤਮਾਮ ਆਗੂ ਸਹਿਬਾਨ ਵੀ ਇੱਥੇ ਬੈਠੇ ਆ ਬਹੁਤ ਸਾਰੇ ਸਾਰੇ ਕਾਂਗਰਸ ਦੇ ਲੀਡਰ ਸਹਿਬਾਨ ਜਿਹੜੇ ਅੱਜ ਟਰਨ ਵਿੱਚ ਪਹੁੰਚੇ ਸੀ ਕੋ ਕੁਝ ਉੱਥੇ ਰਹਿ ਗਏ ਕੁਝ ਅਲੱਗ-ਅਲੱਗ ਥਾਣਿਆਂ 'ਚ ਉਹਨਾਂ ਨੂੰ ਲੈ ਕੇ ਲੈ ਗਏ ਨੀ ਪੁਲਿਸ ਵਾਲੇ ਅੱਜ ਦਾ ਜਿਹੜਾ ਟਰਨ ਹੈ ਇਹ ਥੋੜਾ ਜਆ ਆਮ ਲੋਕਾਂ ਦੀ ਸਮਝ ਏ ਧਰਨਾ کئی ਵਾਰੀ ਵਿਚਾਰਿਆਂ ਦੇ ਨਹੀਂ ਆਉਂਦਾ ਤੇਜ਼ ਕਰਕੇ ਮੈਂ ਲਾਈਵ ਹੋ ਰਿਹਾ ਐ ਇਹ ਦੱਸਣਾ ਚਾਹਣਾ ਵੀ ਇਹ ਧਰਨਾ ਕਾਹਦੇ ਪ੍ਰਤੀ ਧਰਨਾ ਇਹਦੇ ਨਾਲ ਦੇਸ਼ ਦੀ ਆਮ ਜਨਤਾ ਜੁੜੀ ਐ ਔਰ ਦੇਸ਼ ਦੀ ਆਮ ਜਨਤਾ ਨੂੰ ਮਿਡਲ ਕਲਾਸ ਲੋਕਾਂ ਨੂੰ ਲੁੱਟਿਆ ਗਿਆ ਹਾ ਜਿਹੜੇ ਸ਼ੇਅਰ ਆਪਾਂ ਖਰੀਦੇ ਆ ਆਪਣੇ ਛੋਟੇ ਛੋਟੇ ਦਰਮਿਆਨੇ ਲੋਗ ਆ ਵੀ ਕਿਰਤ ਕਮਾਈ ਦਾ ਪੈਸਾ ਲੱਖ ਲੱਖ 2-2 ਲੱਖ ਰੁਪਏ ਸ਼ੇਅਰਾਂ ਚ ਲਾਉਂਦੇ ਆ ਉਹ ਚੰਗੀਆਂ ਕੰਪਨੀਆਂ ਚਾਹ ਦਾ ਪੈਸਾ ਲਾਉਂਦੇ ਆ ਤਾਂ ਜੋ ਸ਼ੇਅਰ ਵਧ ਜਾਣ ਤੇ ਚਾਰ ਪੈਸੇ ਉਹਨਾਂ ਨੂੰ ਵੱਟ ਜਾਣ ਔਰ ਦੇਸ਼ ਦੇ ਅੰਦਰ ਇੱਕ ਸੁਨੇਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਅਡਾਨੀ ਤੇ ਆਵਾਮੀ ਨੂੰ ਮਦਦ ਕਰਦੇ ਆ ਕਿ ਇਹਨਾਂ ਦੀਆਂ ਕੰਪਨੀਆਂ 'ਚ ਜੇ ਅਸੀਂ ਪੈਸਾ ਲਾਵਾਂਗੇ ਤੇ ਸਾਡਾ ਪੈਸਾ ਦੁੱਗਣਾ ਤਿਗਣਾ ਹੋ ਜਾਊਗਾ। ਲੋਕੀਂ ਦੇਸ਼ ਦੇ ਪ੍ਰਧਾਨ ਮੰਤਰੀ ਇਹਨਾਂ ਦੇ ਕਾਰੋਬਾਰ ਦੇ ਨਾਲ-ਨਾਲ ਇਹਨਾਂ ਦੇ ਪ੍ਰਾਈਵੇਟ ਪ੍ਰੋਗਰਾਮਾਂ 'ਚ ਵੀ ਜਾਂਦੇ। ਪਿੱਛੇ ਦੇਖਿਆ ਹੁਣੇ। ਮੋਦੀ ਜੀ ਅਬਾਨੀਆਂ ਦੇ ਵਿਆਹ 'ਚ ਗਏ। ਕਾਬਾਨੀ ਕੱਲੂ ਸ਼ੇਅਰ ਮਾਰਕੀਟ 'ਚ ਕੋਈ ਸ਼ੇਅਰ ਖਟੇਗਾ। ਉਹ 10 ਰੁਪਏ ਦੀ ਚੀਜ਼ ਤੇ ਤੜਕੀ ਹੋਰੀ 500 ਦੀ ਹੋ ਜਾਣੀ। ਇਹ ਸਿਮਿਆ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਲਰੇਡੀ ਹਿੰਦੁਸਤਾਨ ਦੇ ਲੋਕਾਂ ਨੂੰ ਦਿੱਤਾ ਹੈ। ਕੀ ਅਦਾਨੀ ਤੇ ਅਪਾਨੀ ਦੀਆਂ ਕੰਪਨੀਆਂ 'ਚ ਪੈਸਾ ਲਾਓ ਤੇ ਦੁੱਗਣਾ ਤਿਗਣਾ ਹੋ ਜਾਏਗਾ। ਪਰ ਅਦਾਨੀ ਸਾਹਿਬ ਕੀਦੇ ਮਿੱਤਰ ਹੈ। ਅਪਾਨੀ ਕੀਦੇ ਮਿੱਤਰ ਹੈ ਦੁਨੀਆ ਜਾਣਦੀ। ਇੱਕ ਹਿਡਨ ਬਰਗ ਨਾਮ ਦੀ ਕੰਪਨੀ ਏਜੰਸੀ ਹੈ ਇਹ ਯੂ ਐਸ اے ਦੀ ਯੈਲੋ ਕੋ ਇਹਨੇ ਖੁਲਾਸਾ ਕੀਤਾ ਸੀ 2023 ਦੇ ਵਿੱਚ 1 ਜਨਵਰੀ 2023 ਇਹਨਾਂ ਨੇ ਚਾਹ ਸੀ ਵੀ ਇਹ ਧਿਆਨ ਰੱਖਦੀ ਹੈ तमाम ਕੰਪਨੀਆਂ ਤੇ ਆਡਾ ਨਜ਼ਰ ਰੱਖਦੀ ਹੈ ਕਈ ਵੱਡੀਆਂ ਕੰਪਨੀਆਂ ਦੀ ਅਕਾਊਂਟ ਦੇ ਰੈਗੂਲਰਟੀਜ਼ ਹੁੰਦੀ ਹੈ ਜાં ਜੋ ਮੈਨੇਜਮੈਂਟ ਸੈਕਟਰ ਦੇ ਵਿੱਚ ਕਈ ਕੰਪਨੀਆਂ ਵੱਡੇ ਵੱਡੇ ਕਫਲੇ ਕਰਦੀਆਂ ਇਹ ਹਿਡਨ ਵਰਗ ਉਹਨਾਂ ਬਾਰੇ ਖਲਾਸਾ ਕਰਦੀ ਹੈ ਇਹਨੇ ਖਲਾਸਾ ਕੀਤਾ 1 ਜਨਵਰੀ 2023 ਤੀ ਜਿਹੜਾ ਬੋਤਮ ਅਡਾਨੀ ਦਾ ਭਰਾ ਅਰਜੇਸ਼ ਅਡਾਨੀ ਜਿਹਰੇ ਤੇ BRI ਡਾਇਰੈਕਟਰ ਰੈਵਨਿਊ ਇੰਟੈਲੀਜੈਂਸ ਦੇ ਦੋ ਮਕਦਮੇ ਦਰਜ ਹੈ ਜਿਹੜਾ ਦੋ ਵਾਰ ਜੇਲ੍ਹ ਚ ਰਿਹਾ ਹੈ ਇਸ ਬੰਦੇ ਨੇ ਨਕਲੀ ਕੰਪਨੀਆਂ ਬਣਾ ਕੇ ਜਿਹਨੂੰ ਅੰਗਰੇਜ਼ੀ ਚ ਸ਼ੈੱਲ ਕੰਪਨੀਆਂ ਕਿਹਾ ਜਾਂਦਾ ਹੈ ਪੈਸਾ ਵੀ ਹਜ਼ਾਰ ਕਰੋੜ ਤੋਂ ਵੱਧ ਇਹ ਮਰੇਸ਼ੀਆਸ ਲੈ ਗਿਆ ਇਹ ਮਰੇਸ਼ ਸਿੰਘ ਨਕਲੀ ਕੰਪਨੀਆਂ ਬਣਾ ਕੇ ਰਜੇਸ਼ ਅਡਾਨੀ ਪਰਜੇਸ਼ ਅਡਾਨੀ ਜਿਹੜਾ ਹੈ ਇਹਨੇ ਫਿਰ ਉਹਦੇ ਅੰਦਰ ਪੈਸਾ ਨਿਵੇਸ਼ ਕੀਤਾ ਉਹ ਜਦੋਂ 20000 ਕਰੋੜ ਬਾਹਰ ਆਉਂਦਾ ਹੈ ਫੇ ਆਪਣੇ ਆਲੇ ਸੋਚਦੇ ਵੀ ਰਾਤੋਂ ਰਾਤ ਸ਼ੇਅਰ ਮਾਰਕੀਟ 'ਚ ਉਹ ਛਾਲ ਆ ਗਿਆ ਇਹ ਜਿਹੜਾ ਸ਼ੇਅਰ ਮਾਰਕੀਟ ਚ ਵੇਖਦਾ ਵੀ ਅਡਾਨੀ ਦੀ ਕੰਪਨੀ 2 ਘੰਟਿਆਂ ਬਾਅਦ 20 ਰੁਪਏ 30 ਰੁਪਏ 40 ਰੁਪਏ 80 ਰੁਪਏ ਉਹ ਨਿਵੇਸ਼ ਕਰ ਦਿੰਦਾ ਜਦੋਂ ਉਹਨੇ ਨਿਵੇਸ਼ ਕਰਤਾ ਪੈਸਾ ਇਸ ਤਰ੍ਹਾਂ ਨਿਵੇਸ਼ ਹੋ ਗਿਆ ਤੇ ਰਿਪੋਰਟ ਆਈ 2023 ਜਨਵਰੀ ਨੂੰ ਨਿਵੇਸ਼ ਤੋਂ ਬਾਅਦ ਜਦੋਂ ਰਿਪੋਰਟ ਆਈ 8 ਲੱਖ ਕਰੋੜ ਰੁਪਏ ਦਾ ਅੜਾਨੀ ਨੂੰ ਫਾਇਦਾ ਹੋ ਗਿਆ ਕਿੰਨਾ 8 ਲੱਖ ਕਰੋੜ 8 ਲੱਖ ਕਰੋੜ ਦਾ 3 ਸਾਲਾਂ ਚ ਫਾਇਦਾ ਹੋ ਗਿਆ ਇੱਕ ਵੱਡਾ ਅਪਰਾਧ ਜਿਹੜਾ ਵਿਨੋਦ ਅੜਾਨੀ ਹੈ ਜਿਹੜੀਆਂ 20 ਸ਼ੈੱਲ ਕੰਪਨੀਆਂ ਹੈਗੀਆਂ ਉਹ ਆ ਜਿੱਦੋਂ ਨਿਵੇਸ਼ ਹੋ ਗਿਆ ਉਧਰ ਉਹਨੇ ਪੈਸਾ ਕਰਤਾ ਇਧਰ ਆ ਕੇ ਨੇ ਖਰੀਦ ਲਿਆ ਹਿਡਨ ਬਰਗ ਦੀ ਰਿਪੋਰਟ ਆ ਗਈ ਇਹ ਫੇਰ ਕੀ ਹੋਇਆ 38 ਸ਼ੈਨ ਕੰਪਨੀਆਂ ਸੀ ਇਹੋ ਜੀਆਂ 38 ਤੇ 38 ਦੇ ਵਿੱਚ ਮੀਡਲ ਕਲਾਸ ਨੂੰ ਕਹਿੰਦਾ ਪੈਸਾ ਲੱਗਿਆ ਸੀ ਜਿਵੇਂ ਜਿਹੜੀ ਆ ਜਿਹੜੀ ਬੀਬੀ ਐ ਚੇਅਰਮੈਨ ਸੇ ਬੀਬੀ ਇਹਦਾ ਤੇਰੇ ਘਰਾਂ ਵਿੱਚ ਦਾ ਪੈਸਾ ਵੀ ਉਹਨਾਂ ਕੰਪਨੀਆਂ 'ਚ ਲੱਗਿਆ ਸੀ ਰਿਪੋਰਟ ਆਈ 2023 ਨਾਲ ਦੀ ਨਾਲ ਸ਼ੇਅਰ ਮਾਰਕੀਟ ਨਾਟ੍ਰੋ ਪਰਸੈਂਟ ਥੱਲੇ ਡਿੱਗ ਪਿਆ ਜਾਣੀ ਕੀ ਕਪਤੀ ਲੱਖ ਕਰੋੜ ਦਾ ਡਿੰਪਾ ਜੀ ਨੁਕਸਾਨ ਹੋ ਗਿਆ ਜਨਤਾ ਦਾ ਜਿਨ੍ਹਾਂ ਨੇ 500 ਰੁਪਏ ਦਾ ਸ਼ੇਅਰ ਖਰੀਦਿਆ ਸੀ ਐਗਜ਼ਾਮਪਲ ਉਹ 100 ਰੁਪਏ ਦਾ ਰਹਿ ਗਿਆ 400 ਹੋ ਗਿਆ ਹਡਾਨੀ ਨੂੰ ਕੋਈ ਨੁਕਸਾਨ ਨਹੀਂ ਹੋਇਆ ਜੇ ਕਿ ਨਾਮ ਜਨਤਾ ਦਾ ਪੈਸਾ ਡੁੱਬ ਗਿਆ ਆਦਾਨੀ ਨੇ ਤਾਂ ਫੇਕ ਰੇਟ ਵਧਾਇਆ ਵਿਆ ਸੀ ਜਿਹੜੀ ਚੀਜ਼ 500 ਦੀ ਹੈ ਹੀ ਨਹੀਂ ਉਹ ਆ ਦਾ ਵੀਜ਼ਰ ਕਰੋੜ ਰੁਪਿਆ ਲਾ ਕੇ 500 ਦੀ ਵੜਾਈ ਗਈ ਸੀ ਫਿਰ ਰੋਲਾ ਪੈ ਗਿਆ ਦੇਸ਼ ਦੇਸ਼ ਚ ਰੋਲਾ ਪੈ ਗਿਆ ਆਪੋਜੀਸ਼ਨ ਨੇ ਆਵਾਜ਼ ਚੱਕੀ ਪਾੜਾ ਸਾਹਿਬ ਰਾਹੁਲ ਗਾਂਧੀ ਚੀਕਾ ਮਾਰ ਮਾਰ ਕੇ ਤੁਸੀਂ ਨੋਟਸਵਾਲ ਜਦੀਪ ਸਾਹਿਬ ਕਿਉਂ 20000 ਕਰੋੜ ਦੱਸੋ ਕੀ ਦਾ ਕਿਸੇ ਨੇ ਗੱਲ ਨਹੀਂ ਸੁਣੀ ਹਾਈ ਕੋਰਟ ਚ ਜਾਵਰੇ ਪਰ ਸੁਪਰੀਮ ਕੋਰਟ ਤੇ ਸੁਪਰੀਮ ਕੋਰਟ ਦੇ ਜੱਜਾਂ ਨੇ ਤੁਸੀਂ ਦੇਖਿਆ ਹੀ ਹੈ ਵੀ ਤਿੰਨ ਵਾਰੀ ਤਿੰਨ ਜੱਜਾਂ ਨੇ ਪਹਿਲੀ ਵਾਰੀ ਪ੍ਰੈਸ ਕਾਨਫਰੰਸ ਕੀਤੀ ਸੀ ਇਸ ਦੇਸ਼ ਵਿੱਚ ਸਭ ਕੁਝ ਠੀਕ ਨਹੀਂ ਹੈ ਸੁਪਰੀਮ ਕੋਰਟ ਦਾ ਆਦੇ ਅਸੀਂ ਮਾਨਜੋਗ ਅਦਾਲਤ ਦਾ ਸਨਮਾਨ ਕਰਦੇ ਹਾਂ ਅਸੀਂ ਸੀਬੀਆਈ ਦੀ ਇਨਕੁਆਰੀ ਮੰਗਦੇ ਹਾਂ ਕਰੂਗੀ ਹੁਣ ਸੱਤੀ ਦੀ ਇਨਕੁਆਰੀ ਜਦੋਂ ਸੁਪਰੀਮ ਕੋਰਟ ਨੇ ਕਹਿਤਾ ਤਾਂ ਮੰਗਣੀ ਪੈਣੀ ਹੈ ਸੱਤੀ ਨੇ ਇਨਕੁਆਰੀ ਕੀਤੀ ਸੱਤੀ ਦੀ ਚੇਅਰਮੈਨ ਨੇ ਤੇ ਉਹਨਾਂ ਨੂੰ ਕਹਿੰਦਾ ਵੀ ਹਿڈن ਬਰਕ ਝੂਠ ਬੋਲਦੀ ਹੈ ਇੱਥੇ ਤਾਂ ਸਾਰਾ ਕੁਝ ਠੀਕ ਹੈ ਪਰ ਮਾਮਲਾ ਠੰਡੇ ਵਾਸਤੇ ਚਬਾਤਾ ਜਿਵੇਂ ਅਕਸਰ ਹੀ ਬੀਜੇਪੀ ਸਰਕਾਰ ਜਿਹੜੇ ਮਸਲੇ ਹੋਦੇ ਆ ਉਹ ਜਿਵੇਂ ਸਾਡਾ ਸਵੈ ਜਲਦਾ ਮਸਲਾ ਹੈ ਇਹਨਾਂ ਨੇ ਆਪ ਠੀਕ ਕਰਨਾ ਸੀ ਵੀ ਪਾਣੀ ਨਹੀਂ ਦੇਣਾ ਘਮਾਤੇ ਸਪਰੀਮ ਕੋਰਟ ਨੂੰ ਛੱड़ਤਾ ਹੈ ਕਮਾਕੇ ਰਾਮ ਮੰਦਰ ਦਾ ਮਸਲਾ ਇੱਧਰ ਨੂੰ ਛੱਡਤਾ ਹੈ ਤੇ ਫਿਰ ਸੁਪਰੀਮ ਕੋਰਟ ਆ ਫਿਰ ਅਸੀਂ ਮੰਗਦੇ ਹਾਂ ਉਹਨਾਂ ਦਾ ਹੁਕਮ ਭਾਵੇਂ ਜਾਇਜ਼ ਹੋਵੇ ਤੇ ਸਾ ਨੂੰ ਸਿਰ ਮੱਥੇ ਤੇ ਭਾਵੇਂ ਹੋਗੀ ਰਾਹੁਲ ਗਾਂਧੀ ਨੂੰ ਵੀ 2 ਸਾਲ ਦੀ ਸਜ਼ਾ ਦੇਤੀ ਸੀ ਕੁਝ ਸਾਥੀਆਂ ਨੇ ਉਹਦਾ ਬੜੀ ਮੁਸ਼ਕਲ ਨਾਲ ਪੰਡਾਨੀ ਕਿਵੇਂ ਕਿਸੇ ਦੇ ਰਹਿਮ ਆ ਗਿਆ ਅੱਛਾ ਗੱਲ ਛੰਡੇ ਵਾਸੇ ਚ ਪੈ ਗਈ ਵੀ ਸੈਬੀ ਕਹਿੰਦੀ ਹੈ ਸੈਬੀ ਕੌਣ ਹੈ ਸੈਬੀ ਦੀ ਫੁੱਲ ਫਾਰਮ ਹੈ ਸਕਿਉਰਿਟੀ ਸਕਿਉਰਿਟੀ ਐਕਸਚੇਂਜ ਬੋਰਡ ਆਫ ਇੰਡੀਆ ਇਹ ਸ਼ੇਅਰ ਮਾਰਕੀਟ ਤੇ ਹੋਈਆਂ ਕੰਪਨੀਆਂ ਤੇ ਨਿਗ੍ਹਾ ਰੱਖਦੀ ਹੈ ਹੁਣ ਜਿਹੜੀ ਬਿੱਲੀ ਨੂੰ ਦੁੱਧ ਦੀ ਰਾਖੀ ਬਣਾ ਬਿਠਾ ਦੇਉਗੇ ਕੀ ਕਰੂਗੇ ਹੁਣ ਫੇਰ ਹਿਡਨਬਰਗ ਦੇ ਰਿਪੋਰਟ ਦਿੱਤੀ ਹੈ। ਪੁਣੀ ਕਿਉਂ ਏ? ਓਏ ਹਿੰਦੋਸਤਾਨੀਓ। ਓਏ 100 ਕਰੋੜ ਦੀ ਆਬਾਦੀ ਤੋਂ ਵੱਧ ਆਲੇ ਦੇਸ਼ਾਂ ਦੇ ਉਹ ਪਤਾ ਹੀ ਨਹੀਂ ਚੋਰ ਕੀ ਦੇ। ਕਿਉਂਕਿ ਸਾਰੇ ਚੈਨਲ ਤਾਂ ਅਡਾਨੀਆਂ ਤੇ ਬਾਨੀਆਂ ਦੇ ਸਾਰੇ 5 ਦਿਨ ਲਗਾਤਾਰ ਚੱਲਦਾ ਹੈ। ਸੈਮੀ ਨੇ ਦਿੱਤੀ ਅਡਾਨੀ ਨੂੰ ਕਲੀਨ ਚੈਟ ਪ੍ਰੇਜਨਤਾ ਸੋਚਦੀਆਂ ਰਾਹੁਲ ਗਾਂਧੀ ਝੂਠ ਬੋਲਦਾ ਆਪਾਂ ਵੀ ਠੰਡੇ ਹੋ ਕੇ ਬਹਿ ਜਾਂਦੇ ਆ ਕੋਈ ਜਵਾਬ ਤਾਂ ਆਉਂਦਾ ਨਹੀਂ ਹੁਣ ਦੁਬਾਰਾ ਰਿਪੋਰਟ ਦਿੱਤੀ ਐ ਸਭੀ ਕਹਿੰਦੀ ਐ 10 ਸ 10 ਨੂੰ 2024 ਨੂੰ ਕਲੀਨ ਚੈੱਕ ਕੀਤੀ ਤੇ ਕਟਾ ਲੱਗਿਆ ਹੁਣ ਦੁਬਾਰੇ ਜਦੋਂ ਰਿਪੋਰਟ ਦਿੱਤੀ ਇਹਨਾਂ ਨੇ ਫੇਰ ਹੀਂੜਨ ਮਰ ਗਲੇ ਉਹ ਕਹਿੰਦੇ ਹੋਏ ਜਿਹੜੀ ਸੈਪੀ ਦੀ ਚੇਅਰਮੈਨ ਹੈ ਕਲੀਨਸ਼ੇਟ ਦਿੱਤੀ ਜਾਂਦੀ ਹੈ ਉਹ ਅਦਾਨੀ ਦੀ ਬੰਦਾ ਹੈ ਅਦਾਨੀ ਨਾਲ ਰਲਿਆ ਉਹ ਗੁਜਰਾਤ ਦੀ ਹੈ ਪ੍ਰਾਈਵੇਟ ਕੰਪਨੀ ਦੀ ਹੈ ਫਾਈਨੈਂਸ਼ੀਅਲ ट्रांजੈਕਸ਼ਨ ਤੇ ਕੰਮ ਕਰਦੀ ਸੀ ਉਹਨਾਂ ਨਾਲ ਫਿਰ ਉਹ ਅਦਾਨੀ ਦੀਆਂ ਸ਼ੈੱਲ ਕੰਪਨੀ ਚੋਰਾ ਹਿੱਸਾ ਸੀ ਅਦਾਨੀ ਨੇ ਉਹਨੂੰ ਫਿਰ ਮੈਂਬਰ ਲਵਾਇਆ ਸੈਪਟੇਬਰ 2017 ਮਾਰਚ 2017 ਇਹਨੂੰ ਮੈਂਬਰ ਬਣਾਇਆ April 2017 ਇਹ ਫਿਰ ਮਾਰਚ 2022 ਹੌਲੀ ਜਿਵੇਂ ਮੈਂਬਰ ਤੋਂ ਲਾਤੀ ਚੇਅਰਮੈਨ ਇਹ ਹੈ ਗੁਜਰਾਤ ਦੀ ਤੇਰਾ ਮਾਂ ਤੁਹਾਨੂੰ ਉਦਾਸੀ ਦਿੱਤਾ ਹੈ ਵਾਰੀ ਵਾਰੀ ਭੁੱਲ ਜਾਂਦਾ ਮਾਦਵੀ ਪੂਰੀ ਪੁੱਛ ਹਾਂ ਮਾਦਵੀ ਪੂਰੀ ਪੁੱਛੇਗਾ ਬੁੱਛ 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 ਤੇਰਾ ਨਾਮ ਹੈ ਫੋਨ ਸਾਡੀ ਮੰਗ ਕੀ ਹੈ ਇਹ ਵੀ ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਲੇਡੀ ਹੈ ਇਹਦਾ ਕੋਈ ਅਗੋਰਾ ਪਾਰਟਨਰ ਸੇ ਨਾਤੇ ਕੋਈ ਕੰਪਨੀ ਹੈ ਸਿੰਗਾਪੁਰ ਚ ਇਹ 99.9% ਉਹਦੇ ਨਿਵੇਾ ਪਰਸੈਂਟ ਹੋਰ ਚ ਸਟੇਕ ਹোল্ডার ਹੈ ਜਿਹੜੀ ਖੁਦ SEBI ਵੀ ਚੇਅਰਮੈਨ ਐ ਕੋਈ ਕਨਫਲਿਕਟ ਆਫ ਇੰਟਰਸਟ ਐ ਕਿ ਆਪ ਹੀ ਸ਼ੇਅਰ ਖਰੀਦ ਰਹੀ ਹੈ ਕੰਪਨੀ ਐ ਤੇ ਆਪ ਹੀ ਹੋਈ ਚੇਅਰਮੈਨ ਐ ਫੈਸਲਾ ਕੀ ਕਰੋ ਜੇ ਮੈਂ ਟ੍ਰਾਂਸਪੋਰਟ ਮੰਤਰੀ ਹਾਂ ਤੇ ਮੇਰੀ ਆਪ ਹੀ ਟ੍ਰਾਂਸਪੋਰਟ ਕੰਪਨੀ ਐ ਇਹ ਮੇਰੇ ਤੋਂ ਗਵਰਨਮੈਂਟ ਦਾ ਕੀ ਪਗਾ ਮੰਗਦੇ ਮੈਂ ਤਾਂ ਫੇਰ ਆਪਣੀ ਕੰਪਨੀ ਨੂੰ ਦੇਉਂਗਾ ਸੋਚਦੇ ਸਿੰਗਾਪੁਰ ਨੂੰ ਪੁੱਛਿਆ ਵੀ ਇਹਨਾਂ ਇਹਨਾਂ ਦੇ ਲਈ ਸ਼ਰਮ ਦੀਆਂ ਫਾਈਨੈਂਸ਼ੀਅਲ ਕੀ ਹੈ ਇਹ ਹਾਲਾਤ ਤਾਂ ਸਿੰਗਾਪੁਰ ਦੀ ਕੰਪਨੀ ਨੇ ਕਿਹਾ ਕਿ ਅਸੀਂ ਇਹ ਡਿਸਕਲੋਜ਼ ਨਹੀਂ ਕਰ ਸਕਦੇ ਬੀ ਇਹ ਕਿੰਨਾ ਪੈਸਾ ਕਿੰਨਾ ਕਿੰਨਾ ਨਹੀਂ ਇੰਦਾ ਮਤਲਬ ਇਹ ਹੈ ਕਿ ਸਾਰਾ ਕੰਮ ਕਪੜੇ ਚ ਹੈ ਇਸ ਤਰ੍ਹਾਂ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ ਸ਼ਹਿਰਾਂ ਦੇ ਵਿੱਚ ਚੋਣਾਂ ਦੇ ਸਮੇਂ ਘਰਾਵਟ ਫੇਰੀ ਤੋਂਦਮ ਰਾਹੁਲ ਗਾਂਧੀ ਇਹੀ ਰੌਲਾ ਪਾ ਰਿਹਾ ਹੈ ਦਿਨ-ਦਿਨ ਰਾਤੋ-ਰਾਤ ਅਮੀਰ ਹੋਣ ਦਾ ਇੱਕ ਹੀ ਤਰੀਕਾ ਹੈ ਇਹ ਹੀ ਹੈ ਇਹ ਆਪ ਦਾ 10 ਰੁਪਏ ਦਾ ਸ਼ੇਅਰ ਹਜ਼ਾਰ ਦਾ ਬਣਾਤਾ ਕਿ ਕਰੋੜਾ ਰੁਪਇਆ ਅਗਰੈਸਟ ਕੀਤਾ ਤੇ ਉਹ ਆਪਣੇ ਸ਼ੇਅਰ ਵੇਚ ਕੇ ਨਿਕਲ ਗਿਆ ਬੰਦਾ ਫੇਰ ਹੀ ਹੋ ਗਿਆ ਇਹ ਬੜਾ ਸਮਾਜਿਕ ਤਰੀਕਾ ਹੈ ਆਮ ਜਨਤਾ ਨੂੰ ਪਤਾ ਹੀ ਨਹੀਂ ਇੱਥੇ ਲੋਕ ਕੋਈ ਲੱਖ ਦਾ ਫੇਰਾ ਫੇਰੀ ਕਰਦਾ ਕੋਈ 5 ਲੱਖ ਦੀ ਕਰਦਾ ਸਾਧੂ ਸਿੰਘ ਸਾਡੇ ਅੰਦਰ ਦਿੱਤੇ ਪਏ ਐ 3000 ਰੁਪਇਆ ਦੇ ਚੁ ਮਿਲਿਆ ਭਾਟਕੂਸ਼ਾ ਅਸ਼ਵੰਦਰ ਦਿੱਤਾ ਪਿਆ ਤੇ ਰੁਪਇਆ ਨਹੀਂ ਮਿਲੇ ਆ ਹੋਰ ਬਥੇਰੇ ਸਾਡੇ ਸੋਨੀ ਸਾਹਿਬ ਅਰੀ ਤੇ ਜਿੱਥੇ ਅਰਬਾਂ ਦਾ ਘਪਲਾ ਹੈ ਉਹਨਾਂ ਨੇ ਕੋਈ ਮੂੰਹ ਨਹੀਂ ਕਰਦਾ ਹੁਣ ਸਾਡੀ ਮੰਗ ਹੈ ਅੱਜ ਦੇਸ਼ ਪਰਦੇ ਦੇ ਵਿੱਚ ਅਸੀਂ ਲੋਕੋ ਧਰਨੇ ਲਾਏ ਲੋਕ ਆਸੀਂ ਆਮ ਜਨਤਾ ਆਸੀਂ ਸਾਡੀ ਮੰਗ ਹੈ ਕਿ ਇਸ ਚੇਅਰਮੈਨ ਨੂੰ ਬਰਖਾਸ ਕਰੋ ਇਹਦੇ ਤੇ ਮੁਕੱਦਮਾ ਦਰਜ ਕਰੋ ਏਡੀ ਇਨਕੁਆਇਰੀ ਕਰੇ ਤੇ ਨਾਲ ਜੁਆਇੰਟ ਪਾਰਲੀਮੈਂਟ ਕਮੇਟੀ ਬਣਨੀ ਚਾਹੀਦੀ ਹੈ ਰਾਹੁਲ ਗਾਂਧੀ ਦੀ ਔਰ ਮਲਿਤ ਅਰਜੁਨ ਖਰਗੇ ਸਾਹਿਬ ਸਾਡੇ ਪਾਰਟੀ ਦੇ ਪ੍ਰਧਾਨ ਜਿਨ੍ਹਾਂ ਦੀ ਅਗਵਾਈ ਚੱਜ ਦਾ ਧਰਮਾ ਅਸੀਂ ਲਾਇਆ ਹੈ ਇਹ ਮਲਿਤ ਅਰਜੁਨ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਨੇ ਦੇ ਆਦੇਸ਼ਾਂ ਤੇ ਅੱਜ ਪੂਰੇ ਦੇਸ਼ ਪਰ ਅਸੀਂ ਇਸ ਤਰ੍ਹਾਂ ਦੇ ਪ੍ਰਦਰਸ਼ਨ ਕਰ ਰਹੇ ਹਾਂ आम लोगां दी लड़ाई लड़ रहे और राहुल गांधी और खरगे साहब <zabnak papst packador> और कांग्रेस पार्टी केवल आम लोकां दी लड़ाई लड़दी है और ये प्रदर्शन इत्थे ही खत्म नहीं होनगे ये जारी रहंगे जब तक जॉइंट पार्लियामेंट कमेटी नहीं बन जांदी कांग्रेस पार्टी जिंदाबाद कांग्रेस पार्टी जिंदाबाद राहुल गांधी जिंदाबाद हमने ਮਾਰੇ ਸਾਥ ਹੈ ਪਰ ਮੈਂ ਚੰਡੀਗੜ੍ਹ ਪੁਲਿਸ ਵੀ ਨਿੰਦਾ ਕਰਦਾ ਜਿਸ ਪ੍ਰਕਾਰ ਦਾ ਚੰਡੀਗੜ੍ਹ ਪੁਲਿਸ ਦਾ ਰਵਈਆ ਚੁਣੇ ਹੋਏ ਨਮਾਇੰਦਿਆਂ ਨਾਲ ਸੀ ਸਾਡੀਆਂ ਪੱਗਾਂ ਚੰਡੀਗੜ੍ਹ ਪੁਲਿਸ ਨੇ ਉਤਾਰੀਆਂ ਚੰਡੀਗੜ੍ਹ ਪੁਲਿਸ ਸਤਿ ਸ਼੍ਰੀ ਅਕਾਲ ਸਾਨੂੰ ਧੂਆ ਘਰੀਸ ਕੀਤੀ ਸਾਡੀਆਂ ਲੱਤਾਂ ਤੋਂ ਫੜ-ਫੜ ਕੇ ਲੈ ਕੇ ਆਏ ਔਰ ਜੋ ਰਵਈਆ ਇਹਨਾਂ ਦਾ ਸੀ ਇਹ ਇਸ ਗਲਤੀ ਮੈਂ ਕਰੜੇ ਸ਼ਬਦਾਂ ਚ ਚੰਡੀਗੜ੍ਹ ਪੁਲਸ ਨੇ ਨਿੰਦਾ ਕਰਦਾ ਹੈ ਇਹ ਚੰਡੀਗੜ੍ਹ ਪੁਲਸ ਨੇ ਅੱਜ ਦਾ ਜਿਹੜਾ ਵਿਵਹਾਰ ਸੀਗਾ ਇਹ ਚੰਡੀਗੜ੍ਹ ਪੁਲਸ ਦਾ ਚੰਗਾ ਨਹੀਂ ਸੀਗਾ ਸਮੇਂ ਆਉਂਦੇ ਜਾਂਦੇ ਰਹਿੰਦੇ ਮੇਰੇ ਸਰਦਾਰਨੀ ਬੀਬੀ ਜੀ ਐਸਐਸਪੀ ਹੈ ਪੰਜਾਬ ਦੀ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਪੰਜਾਬ ਕੇਡਰ ਦੀ ਐਸਐਸਪੀ ਹੋਵੇ ਪੰਜਾਬ ਇਹ ਪੰਜਾਬ ਦੇ ਲੋਕਾਂ ਦੀਆਂ ਪੱਗਾਂ ਲਵਾਵੇ ਇਹ ਸੰਗ ਇਹ ਸਾਨੂੰ ਬਰਦਾਸ਼ਤ ਨਹੀਂ ਹੈ ਮੈਡਮ ਕੋਈ ਗੱਲ ਨਹੀਂ ਤੁਸੀਂ ਕੁਰਸੀ ਤੇ ਹੋ ਪਰ ਸਾਨੂੰ ਇਹ ਚੇਤੇ ਰਹੇਗਾ ਇਹ ਚੇਤੇ ਰਹੇਗਾ ਕਿ ਮੈਂਬਰ ਆਫ ਪਾਰਲੀਮੈਂਟ ਸਾਫਟਾ ਮੈਂਬਰ ਆਫ ਪਾਰਲੀਮੈਂਟ ਐਮ ਐਲ ਏ ਸਹਿਬਾਨ ਜਿਨ੍ਹਾਂ ਦੇ ਪ੍ਰਧਾਨ ਸਹਿਬਾਨ ਜਿਸ ਤਰ੍ਹਾਂ ਜਲੀਲ ਹੋਏ ਹੈ ਕੋਈ ਗੱਲ ਨਹੀਂ ਅਸੀਂ ਆਪਦੇ ਦਿਲ ਦੀਆਂ ਦੇਚ ਰੱਖਾਂਗੇ ਤੇ ਸੱਚੇ ਪਾਤਸ਼ਾਹ ਚੰਗੀ ਨੀਅਤ ਵਾਲੇ ਦਾ ਕਦੇ ਨਾ ਕਦੇ ਕੰਮ ਲਿਆ ਦਿੰਦਾ ਔਰ ਪੰਜਾਬੀ ਹਮੇਸ਼ਾ ਸਾਬਤਦਾਬ ਆਪਣਾ ਪੂਰਾ ਕਰਦੇ ਔਰ ਅਸੀਂ ਤੁਹਾਡੇ ਵਾਂਗੂ ਨਹੀਂ ਕਰਾਂਗੇ ਅਸੀਂ ਹਰ ਇੱਕ ਨੂੰ ਕਹਾਂ ਕਿ ਪੁਲਿਸ ਕੋਈ ਕਾਨੂੰਨ ਛਾਪਾ ਨਹੀਂ ਰਹਿਣਾ ਕਿਸੇ ਪੁਲਿਸ ਪ੍ਰਸ਼ਾਸਨ ਆਪਾਂ ਕਿਸੇ ਪੁਲਿਸ ਪ੍ਰਸ਼ਾਸਨ ਦੇ ਵਿਅਕਤੀ ਦੇ ਨਾਲ ਤੱਕਾ ਨਹੀਂ ਕਰਨਾ ਆਪਾਂ ਤੱਕਾ ਨਹੀਂ ਮਾਰਨਾ ਪਰ ਪੁਲਸ ਵਾਲਿਆਂ ਨੇ ਢੁੱਡਾ ਮਾਰ ਮਾਰ ਕੇ ਢੁੱਡਾ ਮਾਰ ਮਾਰ ਕੇ ਜੋ ਸਾਡੇ ਨਾਲ ਰਵਈਆ ਕੀਤਾ ਸਾਡੀ ਢੂਈ 'ਚ ਢੁੱਡ ਮਾਰ ਕੇ ਹੋਈ ਗਾਲੀ ਮੇਰੇ ਮਾਰੇ ਮੇਰੇ ਲੱਤਾਂ ਫੇਕ ਮੱਲਾ ਲੱਤਾਂ ਮਾਰੇ ਲੱਗਾਂ ਲਾਈਆਂ ਅਸੀਂ ਕੱਖ ਨਹੀਂ ਕਰ ਰਹੇ ਸੀ ਅਸੀਂ ਦੋ ਕਿੱਲਾਂ ਦੇ ਬੈਰੀਕੇਟ ਲਾਏ ਆ ਕਿੱਥੇ ਟੱਪ ਕੇ ਜਾਵਾਂਗੇ ਅਸੀਂ ਕੋਈ ਕ੍ਰਿਮੀਨਲ ਆ। ਉਹ ਗੈਂਗਸਟਰ ਆਉਂਦੇ ਆ ਤੁਸੀਂ ਸਾਰੇ ਪੁਲਿਸ ਵਾਲੇ ਬਾਤ ਕੇ ਹਾਜ਼ਰੀ ਭਰਦੇ ਉਹਨਾਂ ਦੇ ਹੱਥ ਜੋੜ ਕੇ ਕਿਉਂਕਿ ਡਰ ਲੱਗਦਾ ਮੀਟਿੰਗਾਂ ਕਰਾਉਣੇ ਆ। ਸੀਆਈਏ 'ਚ ਮੀਟਿੰਗਾਂ ਹੁੰਦੀਆਂ। ਸੀਆਈਏ 'ਚ ਪ੍ਰੈਸ ਕਾਨਫਰੰਸ ਹੁੰਦੀ ਆ। ਔਰ ਸਾਡੇ ਨਾਲ ਆ ਰਵਈਆ ਕਰਦੇ। ਔਰ ਅਸੀਂ ਪੁਲਿਸ ਨੂੰ ਇਤਲਾਹ ਦੇ ਕੇ ਆਏ ਇਸ। ਪਰ ਸਾਡੇ ਨਾਲ ਅੱਜ ਚੰਗਾ ਸਲੂਕ ਚੰਡੀਗੜ੍ਹ ਪੁਲਿਸ ਨੇ ਨਹੀਂ ਕੀਤਾ ਅਸੀਂ ਇਸ ਕੱਲ ਦੀ ਨਿੰਦਾ ਕਰਦੇ ਹਾਂ ਔਰ ਮੈਂ ਪਾਰਲੀਮੈਂਟ ਤੇ ਰਿਚ ਵੀ ਇਸ ਕੱਲ ਦਾ ਇਹ ਪਰਵੇਲੇ ਕਮੇਟੀ ਨੂੰ ਇਹ ਬਿਆਨ ਦਿੱਤਾ ਹੈ ਸਾਡੇ ਨਾਲ ਚੁਣੇ ਹੋਏ ਐਮਪੀਆ ਨਾਲ ਚੰਡੀਗੜ੍ਹ ਪੁਲਿਸ ਦਾ ਰਵਈਆ ਠੀਕ ਨਹੀਂ ਰਾਜਾ ਅਪਰੀਂ ਆਗੇ ਬੜੋ ਹਮਾਰਾ ਇਹ ਸਰਕਾਰ ਸੋ ਹਮ ਤੁਹਾਡੇ ਸਾਥ ਹੈ ਸੋ ਤੁਹਾਡਾ ਸਾਰਿਆਂ ਦਾ ਤੁਹਾਡਾ ਰਾਜ ਤੇ ਲੋਕਾਂ ਨੂੰ ਇਸ ਕਰਕੇ ਦੱਸਿਆ ਹੈ ਕੀ ਆਪਾਂ ਗਾ ਤੋਂ ਨਿਗਾਹ ਰੱਖਣੀ ਹੈ ਅਡਾਨੀ ਤੇ ਬਾਨੀ ਦੀਆਂ ਕੰਪਨੀਆਂ 'ਚ ਪੈਸਾ ਲਾਉਣਾ ਬੰਦ ਕਰਦੇ ਹੋ ਅਡਾਨੀ ਨਾ ਨਹੀਂ ਹਾਏ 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 ਤੇ ਤੁਹਾਡਾ ਬਈ ਸਾਰਿਆਂ ਦਾ ਧੰਨਵਾਦ ਜਿਉਂਦੇ ਵਸਦੇ ਰਹੋ ਮੈਂ ਤੋਂ ਨਾਮ ਲੀਡਰ ਸੇ ਬਾਨਾ ਦਾ ਦਿੰਪਾ ਜੀ ਦਾ ਪਾੜਾ ਜੀ ਦਾ ਅੱਜ ਮੇਰੇ ਭਾਣੇ ਦਿੰਪਾ ਜੀ ਆਜਿਹੜੇ ਚਿਪ ਕਰ ਮੋਹਿਤ ਮਿੰਦਰਾ ਸਾਹਿਬ ਯੂਥ ਕਾਂਗਰਸ ਦਾ ਸਦੀਕ ਸਾਹਿਬ ਦਾ ਬੈਂਸ ਸਾਹਿਬ ਦਾ ਸਾਡੇ ਜ਼ਿਲ੍ਹੇ ਦੇ ਪ੍ਰਧਾਨਾਂ ਦਾ ਮੈਂ ਬੜਾ ਧੰਨਵਾਦੀ ਆ ਬੜਾ ਮਸ਼ਕੂਰ ਆ ਢਿੱਲੋ ਸਾਹਿਬ ਸਾਡੇ ਸਾਫਾ ਡੀਜੀਪੀ ਸਾਹਿਬ ਦਾ ਸਾਡੇ ਸਪੋਰਟਸ ਪਰਸਨਾਂ ਦਾ ਬਲਾਕਾਂ ਦੇ ਪ੍ਰਧਾਨਾਂ ਦਾ ਜੇ ਮੈਂ ਸਾਰਿਆਂ ਦਾ ਨਾਮ ਲਵਾਂਗਾ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਬਿੱਟੂ ਜੀ ਬੱਬੂ ਜੀ ਖੜੇ ਫਿਰ ਜਾਦਾ ਸਮਾਂ ਲੱਗ ਜਾਏਗਾ ਤੁਸੀਂ ਸਾਰੇ ਮੇਰੇ ਸਿਰ ਦੇ ਤਾਜ ਹੋ ਤੁਹਾਡਾ ਮੈਂ ਮੈਨੂੰ ਪਤਾ ਹੈ ਕਿ ਤੁਸੀਂ ਪਿਆਰ ਕਰਦੇ ਹੋ ਤਾਂ ਹੀ ਖਾਣੇ ਆਈ ਹੋਏ ਤੇ ਨੌਜਵਾਨ ਮੁੰਡਿਆਂ ਦਾ ਦਾਦਾ ਵੀਰ ਜਿਨ੍ਹਾਂ ਨੇ ਮੇਰੀਆਂ ਬਾਹਾਂ ਫੜ ਫੜ ਕੇ ਪੂਰਾ ਜੋਸ਼ ਉਠਾਇਆ ਮੈਂ ਸਿਰਝ ਕੋ ਕੇ ਤੁਹਾਡਾ ਧੰਨਵਾਦ ਕਰਦਾ ਐ ਐਨ ਐਸ ਯੂ ਆਈ ਆਵਰੇ ਦਾ ਜਿੰਦਾਬਾਦ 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 ਈਸ਼ਵਰ ਪ੍ਰੀਤ ਹਰੀ ਐਨ ਐਸ ਯੂ ਆਈ ਆਵੇ ਪ੍ਰਧਾਨ ਦਾ ਸਾਰਿਆਂ ਦਾ ਤੁਹਾਡਾ ਪਰਿਵਾਰ ਬਹੁਤ ਮਿਹਰਬਾਨੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ